हर तरह की खबर देखने के लिए Dastak Time News।
ਆਪਣੇ ਲਾਲ ਵਾਹਿਗੁਰੂ।
ਕੋਈ ਲਓਗੇ ਸਾਡਾ ਇੰਟਰਵਿਊ?
ਹਾਂ ਜੀ, ਆਇਓ ਤੇ ਲਓ, ਆਇਓ।
ਪ੍ਰੈਸ ਦੀ ਟੀਮ ਰਈਏ ਦੇ ਲਾਗੇ ਨਜ਼ਦੀਕ ਬਟਾਰੀ ਸਟੇਸ਼ਨ ਆ ਕੇ ਪਹੁੰਚਿਆ ਔਰ ਇੱਥੇ ਸਾਰਾ ਪੰਚਾਇਤ ਵੱਲੋਂ ਜਿਹੜਾ ਸਾਲਾਨਾ ਗੁਰੂ ਸਾਹਿਬ ਦਾ ਅਟੁੱਟ ਲੰਗਰ ਪ੍ਰਸ਼ਾਦ ਵਰਤਾਇਆ ਜਾ ਰਿਹਾ ਰੱਖੜ ਪੁੰਨਿਆ ਤੇ, ਆਓ ਅਸੀਂ ਗੱਲ ਕਰਦੇ ਹਾਂ।
ਗੁਰਪ੍ਰੀਤ ਸਿੰਘ ਨਾਂ ਜੀ ਮੇਰਾ।
ਹਾਂਜੀ।
ਇਹ ਸਾਡੇ NRI ਵੀਰਾਂ ਵੱਲੋਂ ਸਹਿਯੋਗ ਦੇ ਨਾਲ ਇਹ ਲੰਗਰ ਹਰ ਸਾਲ ਇਸੇ ਤਰ੍ਹਾਂ ਚੱਲਦਾ ਜੀ।
ਅੱਜ ਕੀ ਕੀ ਲੰਗਰ ਚਲਾਇਆ ਜਾ ਰਿਹਾ ਜੀ?
ਹਾਂਜੀ, ਇਹ ਲੰਗਰ ਚਲਾ ਰਿਹਾ ਜੀ।
ਕੀ ਕੀ ਵਿੱਚ ਲਾਇਆ ਜਾ ਰਿਹਾ ਲੰਗਰ ਪ੍ਰਸ਼ਾਦ ਵਿੱਚ, ਕੀ ਕੀ ਬਣਾਇਆ ਜਾ ਰਿਹਾ ਜੀ?
ਪ੍ਰਸ਼ਾਦੇ ਜੀ ਆਪਣੇ ਕੜ੍ਹੀ ਪਕੌੜਾ ਜੀ, ਆਪਣੇ ਮਟਰ ਪਨੀਰ ਆ ਜੀ, ਦਾਲ ਆ ਜੀ, ਨਿਊਟਰੀ ਕੁਲਚਾ ਜੀ, ਰੁਮਾਲੀ ਫੁਲਕੇ ਆ, ਨਾਲ ਖੀਰ ਆ, ਨਾਲ ਚੌਲ ਆ, ਨਾਲ ਆਪਣੇ ਕੜਾਹ ਜੀ।
ਆਹ ਤਿਉਹਾਰ ਆ ਤੀਆਂ ਦਾ, ਭੈਣ ਭਰਾ ਦਾ ਬਹੁਤ ਪਵਿੱਤਰ ਤਿਉਹਾਰ ਮੰਨਿਆ ਗਿਆ। ਅੱਜ ਦਾ ਮੈਸੇਜ ਕੀ ਦੇਣਾ ਚਾਹੀਦਾ ਆਪਣੀ ਨੌਜਵਾਨ ਪੀੜ੍ਹੀ ਨੂੰ?
ਮੈਸੇਜ ਇਹੋ ਦੇਣਾ ਚਾਹੀਦਾ ਜੀ, ਆਪਣੇ ਜਿਹੜੇ ਨੌਜਵਾਨ ਆ ਨਸ਼ਿਆਂ ਵਿਰੁੱਧ ਨਾ ਜਾਣ, ਠੀਕ ਹੈ ਜੀ, ਆਪਣੇ ਸਹਿਯੋਗ ਦੇ ਨਾਲ ਲੰਗਰ ਲਾਉਣ, ਸਾਰੇ ਰਲ ਮਿਲ ਕੇ ਜਾਣ, ਲੰਗਰ ਲਾਉਣ।
ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ
ਦੇ ਧੰਨਵਾਦੀ ਹਾਂ ਜੋ ਕਿ NRI ਵੀਰਾਂ ਨੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਜੋ ਕਿ ਰੱਖੜ ਪੁੰਨਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਚਾ ਗੁਰ ਲਾਧੋ ਦਿਵਸ ਤੇ ਖੁਸ਼ੀਆਂ ਵਿੱਚ ਹਰ ਸਾਲ ਦੀ ਤਰ੍ਹਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਅਟੁੱਟ ਲੰਗਰ ਵਰਤਦੇ ਹਨ। ਸੋ ਆਈਆਂ ਹੋਈਆਂ ਸੰਗਤਾਂ ਦਾ ਵੀ ਬਹੁਤ ਧੰਨਵਾਦ, NRI ਸੰਗਤਾਂ ਦਾ ਬਹੁਤ ਧੰਨਵਾਦ ਜਿਹੜਾ ਇੰਨਾ ਸਹਿਯੋਗ ਕਰਕੇ ਜੋ ਸੇਵਾ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਨਾਂ ਜੀ, ਸ਼ੁਭ ਨਾਂ ਜੀ ਆਪਣਾ ਜੀ?
ਸ਼ੁਭ ਨਾਮ ਬਲਜਿੰਦਰ ਸਿੰਘ ਮੇਰਾ ਜੀ।
ਤੇ ਇਹ ਕਿਹੜਾ ਪਿੰਡ ਕਿਹੜਾ ਜੀ?
ਛੋਟੇ ਵੀਰ, ਮੇਰੇ ਵੀਰ ਤੇ ਛੋਟੇ ਬੱਚੇ ਇੱਥੇ ਜਿੰਨੇ ਵੀ ਆ, ਬਹੁਤ ਵਧੀਆ ਲੰਗਰ ਦੀ ਸੇਵਾ ਕਰਦੇ ਆ। ਕੱਲ੍ਹ ਦੇ ਰਹੇ ਆ ਤੇ ਹੁਣ ਤਾਂ ਤਗੜੇ ਹੋ ਕੇ ਤਨ ਮਨ ਨਾਲ ਸੇਵਾ ਕਰਦੇ ਆ। ਕਈ ਸਾਲ ਤੋਂ ਤਿਆਰੀ ਕਰਦੇ।
ਇਲਾਕਾ ਕਿਹੜਾ ਜੀ?
ਇਲਾਕਾ ਬਟਾਰੀ ਸਟੇਸ਼ਨ ਹੈ ਜੀ।
ਮੇਰਾ ਨਾਮ ਸੋਨੂ ਹੈ ਜੀ, ਜੋ ਕਿ ਮੈਂ ਵੀਰਾਂ ਦੀ ਸਹਿਯੋਗ ਨਾਲ ਕੇ ਲੰਗਰ ਲਾਇਆ ਜਾ ਰਿਹਾ ਜੀ। ਸੋ ਲੰਗਰ ਦੇ ਵਿੱਚ ਆਈਆਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਅਸੀਂ ਸਾਰੇ ਰਲ ਮਿਲ ਕੇ ਵੀਰ ਭਰਾ ਇਹ ਲੰਗਰ ਦੀ ਹਰ ਸਾਲ ਸੇਵਾ ਕਰਦੇ ਹਾਂ।
ਨਾਂ ਕੀ ਜੀ ਮਹਾਰਾਜ?
ਮਨਜੀਤ ਸਿੰਘ।
ਕਿਹੜਾ ਆਪਣਾ ਨਗਰ ਕਿਹੜਾ ਜੀ, ਪਿੰਡ?
ਬਟਾਰੀ ਸਟੇਸ਼ਨ ਆ।
ਹਾਂਜੀ, ਅੱਜ ਸਾਲਾਨਾ ਜਿਹੜਾ ਸਾਲਾਨਾ ਲਗਾਇਆ ਜਾ ਰਿਹਾ ਲੰਗਰ ਜੀ?
ਹਾਂਜੀ, ਸਾਲਾਨਾ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹਦੇ ਬਾਰੇ ਵੀ ਹਾਂ ਵੀ ਹਰ ਸਾਲ ਇੱਥੇ ਲੰਗਰ ਲਾਈਦਾ, ਸੇਵਾ ਕਰੀਦੀ ਆ। ਬਾਬੇ ਤੇਗ ਬਹਾਦਰ ਜੀ ਦੇ ਰੱਖੜ ਪੁੰਨਿਆ ਤੇ ਮੇਲਾ ਲੱਗਦਾ ਵਾ।
ਤੁਹਾਡਾ ਸ਼ੁਭ ਨਾਂ ਕੀ ਜੀ?
ਮਨਜੀਤ।
ਅੱਜ ਕੀ ਮੈਸੇਜ ਦੇਣਾ ਚਾਹੋਗੇ? ਇੰਨੀ ਧੁੱਪ ਦੇ ਵਿੱਚ ਇੰਨੀ ਸੰਗਤ ਹੁੰਮ ਹੁਮਾ ਕੇ ਆ ਕੇ ਲੰਗਰ ਵੀ ਛਕ ਰਹੀ ਹੈ, ਗੁਣ ਗਾ ਰਹੀ ਹੈ।
ਮੈਸੇਜ ਇਹੋ ਹੀ ਆ ਵੀ ਹਾਂ ਵੀ ਸੰਗਤ ਆਉਣ ਡਈ ਆ ਦੂਰੋਂ ਹੁੰਮ ਹੁਮਾ ਕੇ, ਉਹਨਾਂ ਦੀ ਸੇਵਾ ਵਾਸਤੇ ਆਪਾਂ ਲੰਗਰ ਲਾਇਆ ਜੀ ਤੇ ਸੇਵਾ ਕਰ ਰਹੇ ਆ। ਆਪਣੇ ਵੀਰਾਂ ਭਰਾਵਾਂ ਦਾ ਸਾਰਿਆਂ ਦਾ ਬਹੁਤ ਸਹਿਯੋਗ ਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हर तरह की खबर देखने के लिए Dastak Time News।